ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੰਮ੍ਰਿਤਸਰ ਦੇ ਹਾਇਡ ਮਾਰਕੀਟ ਦੇ ਵਿੱਚ ਦੁਕਾਨਾਂ ਦੀ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਚੋਰਾਂ ਨੇ ਸ਼ਟਰ ਖੋਲ੍ਹ ਕੇ ਕਰੀਬ ਇੱਕ ਘੰਟੇ ਤੱਕ ਦੁਕਾਨਾਂ ਦੇ ਅੰਦਰ ਰਹੇ ਅਤੇ ਨਗਦੀ, ਮੋਬਾਈਲ ਅਤੇ ਦੁਕਾਨਾਂ ਉੱਤੇ ਲੱਗੇ ਐਲਸੀਡੀ ਦੇ ਜਿਵੇਂ ਲੈ ਗਏ ਹਨ ਅਤੇ ਗਿਫਟ ਵਾਲਾ ਸਮਾਨ ਵੀ ਲੈ ਗਏ ਹਨ, ਰਫੂ ਚੱਕਰ ਹੋ ਚੁੱਕੇ ਹਨ। ਘਟਨਾ ਸੀਸੀਟੀਵੀ ਦੇ ਵਿੱਚ ਕੈਮਰੇ ਵਿੱਚ ਕੈਦ ਹੋਈ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਸ ਸੰਬੰਧੀ ਦੁਕਾਨਦਾਰਾਂ ਨੇ ਦੱਸਿਆ ਕਿ ਇਲਾਕੇ 'ਚ ਕਾਫੀ ਰੋਸ਼, ਜਿੱਥੇ ਕਿ ਕਾਫੀ ਭੀੜ ਵਾਲਾ ਇਲਾਕਾ ਹੈ ਤੇ ਕੁਝ ਦੇਰ ਤੋਂ ਅੰਮ੍ਰਿਤਸਰ ਦੇ ਪ੍ਰਸਿੱਧ ਚੌਂਕ ਚੌਂਕ ਜਿੱਥੇ ਚੌਵੀ ਘੰਟੇ ਪੁਲਿਸ ਤਾਇਨਾਤ ਰਹਿੰਦੀ ਹੈ, ਉਸ ਦੇ ਬਾਅਦ ਵੀ ਇੱਕ ਇਹ ਸੋਚਣ ਵਾਲੀ ਗੱਲ ਹੈ ਕਿ ਚੋਰ ਲਗਾਤਾਰ ਇੱਕ ਘੰਟੇ ਦੁਕਾਨ ਦੇ ਅੰਦਰ ਰਹੇ, ਪਰ ਕਿਸੇ ਵੀ ਪੀਸੀਆਰ ਜਾਂ ਪੁਲਿਸ ਕਰਮਚਾਰੀ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜ੍ਹੇ ਹੁੰਦੇ ਨਜ਼ਰ ਆ ਰਹੇ ਹਨ। ਦੁਕਾਨਦਾਰ ਲਗਭਗ ਇੱਕ ਮਹੀਨੇ ਪਹਿਲਾਂ ਵੀ ਦੁਕਾਨਾਂ ਦੇ ਬਾਹਰ ਇੱਕ ਐਕਟਿਵਾ ਚੋਰੀ ਹੋ ਗਈ ਸੀ। ਇਸ ਸੰਬੰਧੀ ਦਿੱਤੀ ਗਈ ਸ਼ਿਕਾਇਤ ਤੇ ਕਾਪੀ ਵੀ ਉਹਨਾਂ ਨੇ ਇੱਕ ਮਹੀਨੇ ਬਾਅਦ ਮਿਲੀ, ਪਰ ਅਜੇ ਤੱਕ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਇਸ ਨੂੰ ਲੈ ਕੇ ਦੁਕਾਨਦਾਰਾਂ ਦੇ ਵਿੱਚ ਪ੍ਰਸ਼ਾਸਨ ਦੇ ਲਈ ਕਾਫੀ ਰੋਸ ਪਾਇਆ ਜਾ ਰਿਹਾ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਘਟਨਾ ਵੀ ਦੇਖ ਸਕਦੇ ਹੋ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਕਈ ਵਾਰ ਪੁਲਿਸ ਨੂੰ ਜਾਣਕਾਰੀ ਚੁੱਕਿਆ, ਪਰ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਜਾ ਰਹੀ। ਦੁਕਾਨਦਾਰਾਂ ਨੇ ਕਿਹਾ ਕਿ ਖੇਤੀਬਾੜੀ ਦੀਆਂ ਦਵਾਈਆਂ ਦੀਆਂ ਦੁਕਾਨਾਂ ਤੇ ਚਲਾ ਚਲਾਉਂਦੇ ਹਨ, ਜੇਕਰ ਦਵਾਈ ਦੇ ਨੁਕਸਾਨ ਹੋ ਜਾਂਦਾ ਤਾਂ ਲੱਖਾਂ ਰੁਪਏ ਦਾ ਘਾਟਾ ਹੋ ਸਕਦਾ ਹੈ। ਵਪਾਰੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਰਾਤ ਨੂੰ ਗਸ਼ਤ ਵਧਾਈ ਜਾਵੇ, ਦੋਸ਼ੀਆਂ ਨੂੰ ਜਲਦੀ ਜਲਦੀ ਕਾਰਵਾਈ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਤੇ ਰੋਕ ਲਾਈ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਘਟਨਾ ਕੈਦ ਹੋ ਰਹੀ ਹੈ, ਕਿਵੇਂ ਚੋਰ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਹਨ। ਉਹਨਾਂ ਨੂੰ ਕੋਈ ਖੌਫ ਬੇਖੌਫ ਹੈ ਇਸ ਘਟਨਾਵਾਂ ਨੂੰ ਦਿੰਦੇ ਨਾਲ ਇੱਕ ਆਪਣੇ ਆਪ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਦੁਕਾਨਦਾਰ।
ਪਵਨ ਕੁਮਾਰ ਮਹਿਤਾ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਇੱਥੇ?
ਸਰ, ਗੱਲਬਾਤ ਹੈ ਕਿ ਪਰਸੋਂ ਰਾਤ ਨੂੰ ਸਾਢੇ ਗਿਆਰਾਂ ਵਜੇ ਤਾਲਾ ਤੋੜਿਆ ਗਿਆ ਸਾਡੀ ਦੁਕਾਨ ਦਾ ਚੋਰਾਂ ਦੁਆਰਾ ਤੇ ਪੌਣਾ ਘੰਟਾ ਰਹੇ ਨੇ, ਪਰ ਅਸੀਂ ਇੰਨਾ ਹੈਰਾਨ ਆ ਕਿ ਪੌਣਾ ਘੰਟਾ ਚੋਰ ਅੰਦਰ ਵੜਿਆ ਰਿਹਾ, ਸ਼ਟਰ ਵੀ ਖੁੱਲਿਆ ਰਿਹਾ, ਕਿਸੇ ਨੇ ਨਹੀਂ ਦੇਖਿਆ, ਨਾ ਪੁਲਿਸ ਦਾ ਵਾਲਾ ਕੋਈ ਲੰਘਿਆ, ਨਾ ਕੋਈ ਪੀਸੀਆਰ ਵਾਲਾ ਲੰਘਿਆ ਔਰ ਉਹ ਆਪਣਾ ਕੰਮ ਕਰਕੇ ਚਲਾ ਗਿਆ।
ਕੈਮਰੇ 'ਚ ਕੀ ਕੀ ਲੈ ਕੇ ਗਿਆ ਜੀ?
ਸਰ, ਉਹ ਸਾਡੀ ਇੱਕ ਕੈਸ਼ ਲੈ ਗਿਆ, ਮੋਬਾਈਲ ਲੈ ਗਿਆ, ਐਲਈਡੀ ਲੈ ਗਿਆ ਕੁਝ ਸਮਾਨ ਜੱਡਾਂ ਦਾ, ਆਪਾਂ ਜਿਹੜੇ ਗਿਫਟ ਦਿੰਨੇ ਜੱਡਾਂ ਨੂੰ, ਉਹ ਲੈ ਗਿਆ।
ਕਿਸ ਚੀਜ਼ ਦੀ ਦੁਕਾਨ ਹੈ?
ਸਾਡਾ ਖੇਤੀਬਾੜੀ ਦਾ ਕੰਮ ਹੈ ਜੀ, ਸਾਡਾ ਕੀੜੇਮਾਰ ਦਵਾਈਆਂ ਦਾ ਕੰਮ ਹੈ ਤੇ ਖਾਦ ਦਾ ਕੰਮ ਹੈ।
ਅੱਛਾ, ਕੱਲਾ ਇੱਕ ਨੌਜਵਾਨ ਦਿਖ ਰਿਹਾ ਸੀ?
ਕੱਲਾ ਇੱਕ ਨੌਜਵਾਨ ਸੀਸੀਟੀਵੀ ਦਿਖ ਰਿਹਾ ਜੀ। ਸੀਸੀਟੀਵੀ ਫੋਟੋਜ਼ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰਾਤੇ ਨੇ। ਹੁਣ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ।
ਕੋਈ ਸੀਸੀਟੀਵੀ ਆਧਾਰਿਤ ਤੁਸੀਂ ਕੋਈ ਜਾਣੂ ਹੋ ਜਾਂ ਕੋਈ ਵਾਕਫ ਹੈ, ਲੱਗ ਰਿਹਾ ਕੋਈ ਏਦਾਂ ਦਾ ਬੰਦਾ?
ਦੇਖੋ ਜੀ, ਇਹ ਜਿਹੜੀ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਹੈ ਹਾਲ ਬਾਜ਼ਾਰ ਦੇ ਬਾਹਰ, ਇਹ ਗੈਂਗਸਟਰਾਂ ਦਾ ਤੇ ਚੋਰਾਂ ਦਾ, ਅਮਲੀਆਂ ਦਾ ਅੱਡਾ ਬਣ ਚੁੱਕਾ ਹੈ। ਪੁਲਿਸ ਜੇ ਇੱਥੇ ਪੱਕਾ ਕੋਈ ਨਾਕਾ ਲਗਾਵੇ ਤਾਂ ਇਹਨਾਂ ਕਾਰਵਾਈਆਂ ਤੇ ਰੋਕ ਪਾਈ ਜਾ ਸਕਦੀ ਹੈ।
ਸਰ, ਕਿੱਦਾਂ ਦੇਖਦੇ ਹੋ, ਲਾਗੇ ਹੀ ਪੁਲਿਸ ਚੌਂਕੀ ਵੀ ਹੈ, ਥਾਣਾ ਵੀ ਹੈ, ਹੋਰਸ਼ ਏਰੀਆ ਹਾਲ ਗੇਟ ਮੇਨ, ਬਾਰਾਂ ਘੰਟੇ ਚੌਵੀ ਘੰਟੇ ਉੱਥੇ ਪੁਲਿਸ ਹੁੰਦੀ ਹੈ, ਫਿਰ ਵੀ ਉਹਦੇ ਲਾਗੇ ਘਟਨਾ ਵਾਪਰ ਜਾਂਦੀ?
ਇਹੀ ਤੇ ਹੈਰਾਨਗੀ ਦੀ ਗੱਲ ਹੈ ਕਿ ਕਿ ਕੋਈ ਮੇਰਾ ਖਿਆਲ ਤੇ ਕੋਈ ਰਾਤ ਨੂੰ ਪੁਲਿਸ ਕੋਈ ਗਤੀਵਿਧੀ ਨਹੀਂ ਕਰਦੀ।
ਹੁਣ ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਕੰਪਲੇਂਟ ਕੀਤੀ ਹੈ ਜੀ, ਇਹ ਇੱਕ ਸੌ ਬਾਰਾਂ ਤੇ ਵੀ ਕੀਤੀ ਹੈ, ਪੁਲਿਸ ਰਾਮਬਾਗ ਥਾਣੇ ਐਸਐਚਓ ਸਾਹਿਬ ਨੇ ਵੀ ਦਿੱਤੀ ਹੈ। ਔਰ ਅੱਜ ਤੋਂ ਮਹੀਨਾ ਪਹਿਲਾਂ ਹੀ ਇੱਥੋਂ ਹੀ ਮੇਰੀ ਐਕਟਿਵਾ ਵੀ ਚੋਰੀ ਹੋਈ ਹੈ।
ਅੱਛਾ ਜੀ।
ਔਰ
ਕਿ- ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਟੋਟਲ ਜੀ ਜੇ ਐਕਟਿਵਾ ਦੇ ਪਾਈਏ ਤਾਂ ਫਿਰ ਤੇ ਡੇਢ ਲੱਖ ਰੁਪਏ ਦਾ ਨੁਕਸਾਨ ਹੈ।
ਕਿਹੜੀ ਐਕਟਿਵਾ ਚੋਰੀ ਹੋਈ, ਉਹਦੀ ਕੋਈ ਸੀਸੀਟੀਵੀ ਹੋਵੇ ਜਾਂ ਉਹਦੇ ਨਾਲ ਆਧਾਰ ਤੇ ਹੋਵੇ ਵੀ ਉਹੀ ਲੜਕਾ?
ਉਹ ਪੁਲਿਸ ਨੂੰ ਦਿੱਤੀ ਹੈ ਜੀ, ਸਭ ਕੁਝ ਦਿੱਤਾ, ਪਰ ਪੁਲਿਸ ਕੋਈ ਕਾਰਵਾਈ ਨਹੀਂ। ਅੱਜ ਇੱਕ ਮਹੀਨੇ ਬਾਅਦ ਸਾਨੂੰ ਐਕਟਿਵਾ ਦੀ ਐਫ ਆਈ ਆਰ ਮਿਲੀ ਹੈ।
ਅੱਛਾ, ਮਹੀਨੇ ਬਾਅਦ ਫਿਰ ਚੋਰੀ ਹੋਈ ਹੈ?
ਮਹੀਨੇ ਬਾਅਦ ਫਿਰ ਚੋਰੀ ਹੋ ਗਈ ਹੈ।
ਠੀਕ।
ਸਰ, ਇੱਕ ਕੌਂਸਲਰ ਦੇ ਹੁੰਦੇ, ਤੁਹਾਡੇ ਕੋਲ ਕੌਂਸਲਰ ਵੀ ਹੈ, ਕੀ ਸਮਝਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿੰਨੇ ਕੁ?
ਉਹੀ ਤੇ ਹੀ ਹੈਰਾਨੀ ਹੈ ਜੀ। ਅਸੀਂ ਇੱਕ ਮੋਹਤਬਰ ਬੰਦੇ ਆ ਔਰ ਪੰਦਰਾਂ ਹਜ਼ਾਰ ਬੰਦੇ ਨੂੰ ਅਸੀਂ ਰਿਪਰੈਜ਼ੈਂਟੇਟਿਵ ਕਰਦੇ ਆ। ਮੈਂ ਬੀਜੇਪੀ ਦਾ ਕੌਂਸਲਰ ਨੇ ਮੇਰੇ ਬ੍ਰਦਰ, ਪਰ ਫਿਰ ਵੀ ਪੁਲਿਸ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਧਰ ਨਫਰੀ ਵਧਾਓ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਕੀ ਮੰਗ ਕਰਦੇ ਭਾਈ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ, ਉਹ ਚੋਰ ਨੂੰ ਫੜਿਆ ਜਾਏ ਜਿਹੜਾ ਅਸੀਂ ਉਹਨਾਂ ਨੂੰ ਸੀਸੀਟੀਵੀ ਦਿੱਤੇ ਆ, ਸਭ ਕੁਝ ਕਲੀਅਰ ਹੈ, ਤੇ ਜਿਹੜਾ ਨੁਕਸਾਨ ਹੋਇਆ ਸਾਡੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਹੋਰ ਮੰਗ ਕੀ ਕਰ?
ਸਰ, ਤੇ ਕੰਮ ਕਿਸ ਚੀਜ਼ ਦਾ ਤੁਹਾਡਾ? ਤੇ ਅਗਰ ਹੋਰ ਸਮਾਨ ਚੁੱਕਿਆ ਜਾਂਦਾ ਤੇ ਕਿੰਨਾ ਮਿਲੇਗਾ ਜਿਵੇਂ ਦਵਾਈਆਂ ਦਾ?
ਕੰਮ ਹੈ ਵੇਖੋ ਜੀ, ਸਾਡਾ ਕੀੜੇ ਖੇਤੀਬਾੜੀ ਕੀੜੇਮਾਰ ਦਵਾਈਆਂ ਦਾ ਕੰਮ ਹੈ ਔਰ ਇੱਕ ਇੱਕ ਕੇਸ।
ਨਾਮ ਜੇ ਤੇ ਕਿਹੜੀ ਜਗ੍ਹਾ ਤੇ?
ਮੇਰਾ ਨਾਮ ਹੈ ਜੀ ਯੋਗੇਸ਼ ਹਾਂਡਾ ਮੇਰਾ ਨਾਮ ਹੈ ਜੀ।
ਕਿਹੜੀ ਜਗ੍ਹਾ ਤੇ?
ਮੇਰੀ ਇਹਨਾਂ ਦੇ ਨਾਲ ਹੀ ਸ਼ਾਪ ਹੈ। ਹੁਣ ਸਾਡੀ ਬਿਲਡਿੰਗ ਬਣ ਰਹੀ ਹੈ ਨਾਲ ਦੇ ਪਾਸੇ ਇੱਥੇ।
ਕਿਹੜੀ ਜਗ੍ਹਾ ਤੇ?
ਇਹ ਨਾਲ ਦੇ ਪਾਸੇ ਜੀ।
ਹਾਈਟ ਮਾਰਕੀਟ।
ਹਾਂਜੀ, ਮਾਰਕੀਟ। ਤੇ ਅਸੀਂ ਇਹੋ ਹੀ ਕਹਿੰਦੇ ਆ ਕਿ ਜਿਹੜਾ ਇੱਥੇ ਅ, ਅਣਪਛਾਤੇ ਬੰਦੇ ਘੁੰਮਦੇ ਰਹਿੰਦੇ ਆ, ਤੁਸੀਂ ਦੇਖੋਗੇ ਆ ਜਿੰਨਾ ਵੀ ਆ ਫਲਾਈਓਵਰ ਦੇ ਥੱਲੇ ਕੁਝ ਇਹਨਾਂ ਨੇ ਰੈਨ ਬਸੇਰੇ ਬਣਾਏ ਆਪਣੇ, ਉਹ ਸਮੈਕੀਆਂ ਦੇ ਅੱਡੇ ਹੈਗੇ ਆ। ਪੁਲਿਸ ਲੰਘਦੀ ਇੱਥੋਂ ਦੀ, ਟ੍ਰੈਫਿਕ ਦੀਆਂ ਗੱਡੀਆਂ ਲੰਘਦੀਆਂ ਇੱਥੋਂ ਦੀ। ਮਤਲਬ ਜਸਟ ਤੁਸੀਂ ਜਦੋਂ ਰੋਡ ਤੇ ਵੀਡੀਓ ਮਾਰੋਗੇ ਤੇ ਵਿੱਚ ਇਹਨਾਂ ਨੇ ਪਰਦੇ ਲਗਾ ਕੇ ਅੰਦਰ ਆ ਸਮੈਕ ਪੀਂਦੇ ਆ, ਨਸ਼ੇ ਕਰਦੇ ਆ। ਕਿਸੇ ਦਾ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ।
ਸਾਡੇ ਵੀ ਤਿੰਨ ਚਾਰ ਵਾਰੀ ਚੋਰੀ ਹੋ ਚੁੱਕੀ ਆ, ਇੱਕ ਦੋ ਵਾਰੀ ਬੰਦਾ ਹੀ ਆਪ ਟਰੇਸ ਕੀਤਾ ਵਾ। ਹੁਣ ਸਮੈਕੀਆ ਸੀਗਾ, ਅੰਦਰੋਂ ਟੱਪ ਕੇ ਸਮਾਨ ਕੱਢ ਕੇ ਲੈ ਗਿਆ ਸਾਡਾ, ਉਹਨੂੰ ਵੇਚ ਗਿਆ। ਹੁਣ ਇਹੋ ਜਿਹੇ ਬੰਦੇ ਨੂੰ ਤੇ ਪੁਲਿਸ ਹੀ ਕੁਝ ਕਹਿ ਸਕਦੀ ਹੈ ਨਾ। ਸਾਡੇ ਕੋਲੋਂ ਕੋਈ ਨਜਾਇਜ਼ ਸੱਟ ਵੱਜ ਜਾਵੇ ਉਹ ਬੰਦੇ ਨੂੰ, ਉਹ ਵੀ ਸਾਡੇ ਵਾਸਤੇ ਮੁਸੀਬਤ ਆ। ਉਹ ਪੁਲਿਸ ਉਹਨੂੰ ਲਿਜਾਂਦੀ ਹੈ।
ਪਰ ਪੁਲਿਸ ਤੇ ਲਗਾਤਾਰ ਕਹਿ ਰਹੀ ਵੀ ਆਪਾਂ ਗੈਂਗਸਟਰਵਾਦ ਤੇ ਚੋਰਾਂ ਤੇ ਨੱਥ ਪਾਈ ਜਾ ਰਹੇ ਹਾਂ,
ਨਸ਼ੇੜੀਆਂ ਦੇ।
ਉਹ ਸਰ ਸਾਡੇ ਸਾਡੇ ਇੱਥੇ ਦੇਖੋ ਤੁਸੀਂ ਸਬਜ਼ੀ ਮੰਡੀ 'ਚ ਦੇਖੋ ਕੀ ਹਾਲ ਹੈਗਾ ਵਾ, ਕੋਈ ਧਿਆਨ ਨਹੀਂ ਇਹਨਾਂ ਦਾ ਪੁਲਿਸ ਦਾ ਜੀ।
ਨਸ਼ੇੜੀਆਂ ਤੇ ਨੱਥ ਪਾਈ ਜਾ।
ਸਭ ਪਤਾ ਇਹਨਾਂ ਨੂੰ, ਉਹ ਫੜ ਕੇ ਲੈ ਜਾਂਦੇ ਇਹਨਾਂ ਨੂੰ, ਸ਼ਾਮ ਨੂੰ ਫਿਰ ਛੱਡ ਦਿੰਦੇ ਆ। ਸਾਨੂੰ ਨਹੀਂ ਪਤਾ ਲੱਗਦਾ ਕਿ ਇਹਦਾ ਕੀ ਸਿਸਟਮ ਹੈ, ਕਿਉਂ ਨਹੀਂ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਹੁੰਦੀ, ਕਿਉਂ ਉਹਨਾਂ ਨੂੰ ਅੰਦਰ ਨਹੀਂ ਭੇਜਦੇ। ਸ਼ਰੇਆਮ ਤੁਸੀਂ ਦੇਖੋ, ਅੱਜ ਵੀ ਤੁਸੀਂ ਹੁਸੈਨਪੁਰੇ ਚੌਂਕ ਤੋਂ ਲੈ ਕੇ ਇਹ ਪੁਲ ਦੇ ਥੱਲੇ ਥੱਲੇ ਐਂਡ ਤੱਕ ਦੇਖੋ, ਇਹ ਜਿੰਨੇ ਵੀ ਥੱਲੇ ਬੰਦੇ ਰਹਿੰਦੇ ਆ ਸਾਰੇ ਨਸ਼ੇ ਕਰਦੇ ਆ। ਰਾਤ ਨੂੰ ਇਹ ਨਿਕਲਦੇ ਆ ਜਿੱਥੇ ਕਿਤੇ ਕੋਈ ਸਮਾਨ ਲੱਭਦਾ ਵਾ। ਔਰ ਇੱਕ ਚੀਜ਼ ਹੋਰ ਸਾਨੂੰ ਨਵੀਂ ਪਤਾ ਲੱਗੀ ਆ ਕਿ ਸਵੇਰੇ ਬੰਦਾ ਆਂਦਾ ਪੰਜ ਛੇ ਵਜੇ ਦੇ ਲਾਗੇ, ਉਹ ਰਿਕਸ਼ਾ ਲੈ ਕੇ ਆਂਦਾ, ਉਹ ਜਿੰਨੇ ਵੀ ਇਹ ਨਸ਼ੇੜੀਏ ਸਮਾਨ ਇਕੱਠਾ ਕਰਦੇ ਆ ਇਹ ਸਾਰੇ ਉਹਨੂੰ ਦਿੰਦੇ ਆ। ਜਿਸ ਕੋਲ ਕੋਈ ਪਾਈਪ ਹੈ, ਕਿਸੇ ਕੋਲ ਪਿੱਤਲ ਦਾ ਪੀਸ ਹੈ, ਕੋਈ ਪਲਾਸਟਿਕ ਦਾ ਪੀਸ ਆ, ਲਟਣ ਕੋ ਇੱਕ ਬੰਦਾ ਫੜਿਆ, ਸਾਨੂੰ ਉਹਨੇ ਇਹੋ ਦੱਸਿਆ, ਉਹ ਸਵੇਰੇ ਬੰਦਾ ਸਮਾਨ ਲੈ ਜਾਂਦਾ।
ਤੇ ਕੀ ਸਮਝਦੇ, ਕੋਈ ਗੈਂਗ ਹੈਗੀ ਹੈ ਇਹਨਾਂ ਦੀ?
ਗੈਂਗ ਨੈਚੁਰਲ ਗੈਂਗ ਹੀ ਕੋਈ ਨਾ ਕੋਈ ਇਹਨਾਂ ਦੇ ਦੇਖੋ ਆਪਸ ਵਿੱਚ ਤਾਲਮੇਲ ਤੇ ਹੈਗਾ ਹੀ ਆ ਇਹਨਾਂ ਦਾ। ਇਹ ਥੋੜੀ ਗੱਲ ਹੈਗੀ ਆ ਕਿ ਇੱਕ ਬੰਦੇ ਨੂੰ ਇੱਕ ਬੰਦਾ ਨੂੰ ਫੋਟੋ ਦਿਖਾਈਦਾ ਤੇ ਦੂਜੇ ਬੰਦੇ ਇੱਕਦਮ ਆਉ ਵਿਟਰ ਜਾਂਦੇ ਆ ਕਿ ਜਿਹਦਾ ਅਸੀਂ ਤਾਂ ਐਲੀਗੇਸ਼ਨ ਲਾ ਰਹੇ ਕਿ ਤੂੰ ਉਹਨੂੰ ਜਾਣਨਾ ਵਾ, ਜਦ ਕਿ ਉਹ ਜਾਣਦੇ ਸਾਰੇ ਹੀ ਆ। ਤੁਸੀਂ ਮੰਡੀ ਦੇ ਅੰਦਰ ਦੇਖੋ ਕੀ ਹਾਲਾਤ ਹੈਗੇ ਆ, ਰਾਤ ਨੂੰ ਤੁਸੀਂ ਅੰਦਰ ਨਹੀਂ ਜਾ ਸਕਦੇ, ਰਾਤੀ ਅੰਦਰ ਜਾਓ ਤਾਂ ਤੁਹਾਡੇ ਕੋਲ ਖੋਹ ਮਾਰ ਹੋ ਜਾਂਦੀ ਆ। ਤੁਸੀਂ ਪੁਲ ਦੇ ਥੱਲੇ ਲੰਘ ਨਹੀਂ ਸਕਦੇ, ਜਿਹੜਾ ਸਬਜ਼ੀ ਮੰਡੀ ਦਾ ਰਸਤਾ ਹੈਗਾ ਜਿਹੜਾ ਹਾਲਗੇਟ ਨਿਕਲਦਾ ਵਾ, ਰਾਤ ਨੂੰ ਤੁਸੀਂ ਸੱਤ ਅੱਠ ਵਜੇ ਤੋਂ ਬਾਅਦ ਲੰਘ ਨਹੀਂ ਸਕਦੇ।
ਕੀ ਸਮਝਦੇ, ਪੋਸ਼ ਏਰੀਆ ਹੈਗਾ ਜੀ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿੰਨਾ ਕੁ ਪ੍ਰਸ਼ਾਸਨ ਦੇ ਵੀ ਵਸ ਸਕਦਾ?
ਸਾਨੂੰ ਤਾਂ ਪ੍ਰਸ਼ਾਸਨ ਦਾ ਧਿਆਨ ਹੀ ਕੋਈ ਨਹੀਂ ਗਾ। ਅਸੀਂ ਇੰਨੀ ਵਾਰੀ ਕਹਿ ਚੁੱਕੇ ਆ, ਇੰਨੀ ਵਾਰੀ ਕਹਿ ਚੁੱਕੇ ਆ, ਜਿਸ ਤਰ੍ਹਾਂ ਇਹਨਾਂ ਦਾ ਨੁਕਸਾਨ ਹੋਇਆ ਸਾਡਾ ਵੀ ਨੁਕਸਾਨ ਹੋਇਆ ਵਾ, ਲੇਕਿਨ ਪੁਲਿਸ ਦਾ ਕੋਈ ਧਿਆਨ ਨਹੀਂ ਗਾ।
ਕੀ ਸਮਝਦੇ, ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈ ਏ ਡਿਵੀਜ਼ਨ ਤੇ ਕੁਛ ਹੀ ਦੂਰੀ ਦੇ ਵਿੱਚ ਪੁਲਿਸ ਦਾ ਨਾਕਾ ਵੀ ਹਮੇਸ਼ਾ ਲੱਗਾ ਹੁੰਦਾ, ਤੇ ਕੀ ਸਮਝਦੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਕਿੰਨੀ ਕੁ ਪੁਲਿਸ ਦੇ ਵੀ?
ਹੁਣ ਇਹ ਤੇ ਦੇਖੋ ਹੁਣ ਪੁਲਿਸ ਦੀ ਨਲਾਇਕੀ, ਇਹਨਾਂ ਚੀਜ਼ਾਂ ਤੇ ਪੁਲਿਸ ਨੇ ਦੇਖਣੀ ਹੈ ਨਾ। ਹੁਣ ਅਸੀਂ ਅਸੀਂ ਦੇਖੋ ਅਸੀਂ ਤੇ ਹੁਣ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਜਾਂਦੇ ਆ, ਠੀਕ ਹੈ। ਹੁਣ ਅਸੀਂ ਹੁਣ ਹਰ ਜਗ੍ਹਾ ਕੈਮਰੇ ਵੀ ਲੱਗੇ ਆ, ਸਭ ਕੁਝ ਲੱਗਿਆ, ਇੰਨਾ ਕੁਝ ਹੋਣ ਦੇ ਬਾਵਜੂਦ ਬੰਦਾ ਨਾ ਫੜਿਆ ਜਾਵੇ ਤਾਂ ਫਿਰ ਸਾਡੀ ਥੋੜੀ ਨਾ ਨਲਾਇਕੀ ਆ। ਇਹ ਥੋੜੀ ਨਾ ਹੈਗਾ ਕਿ ਹਰ ਚੀਜ਼ ਅਸੀਂ ਉਹ ਟਰੇਸ ਕਰਾਂਗੇ ਅਸੀਂ ਜਾ ਕੇ।
ਹਾਂਜੀ ਸਰ, ਅੱਜ ਆ ਮੌਕੇ ਤੇ ਪਹੁੰਚੇ, ਕੀ ਹੈ?
ਮੌਕਾ ਵੇਖ ਲਿਆ, ਪਰ ਅਹ, ਅੱਗੋਂ ਵੈਰੀਫਾਈ ਕਰਕੇ ਫਿਰ ਜੋ ਕਾਰਵਾਈ ਕਰ ਦੇਣੀ।
ਕੀ ਕੀ ਸਮਾਨ ਜਿਹੜਾ ਚੋਰੀ ਹੋਇਆ ਜੀ?
ਹਾਲੇ ਆਂਦੇ ਅਸੀਂ ਅਹ, ਦਰਖਾਸਤ ਦੇਣੀ ਉਹਨੂੰ।
ਪਹਿਲਾਂ ਵੀ ਕਹਿੰਦੇ ਚੋਰੀ ਹੋਈ ਸੀ ਜੀ ਇੱਥੇ।
ਉਹਦੇ ਬਾਬਤ ਨਹੀਂ ਸਾਨੂੰ ਪਤਾ ਜੀ।